ਮੇਰਾ ਨਾਮ ਸੁਮਿੰਦਰ ਸਿੰਘ ਜੀ ਤੇ ਕੀ ਗੱਲ ਕੀ ਹੋਈ ਆ ਜੀ ਅੱਜ ਇੱਕ ਕਸਟਮਰ ਆਇਆ ਮੇਰੇ ਕੋਲ ਮੁੰਦਰੀ ਲੈਣ ਵਾਸਤੇ ਦੇਖਣ ਵਾਸਤੇ ਮੈਂ ਪਹਿਲਾਂ ਉਹ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਨੂੰ ਲੇਡੀਜ਼ ਸਮਾਨ ਵੀ ਲੈਣਾ ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ ਉਹਦੇ ਚ ਤਕਰੀਬਨ 7 ਟੋਲੇ ਦੇ ਕਰੀਬ ਹੈ ਗਿਆ ਸੀ ਸਮਾਨ ਮੇਰਾ ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ ਆ ਜਾਂਦੀਆਂ ਮਗਰ ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ ਉਹਦੇ ਚ 6 ਟੋਲੇ ਸਮਾਨ ਹੈ ਜੀ ਲੇਡੀਜ਼ ਮੁੰਦਰੀਆਂ ਜਿਹੜੀਆਂ ਤੇ ਉਹਨੇ ਵੇਖੀਆਂ ਕਦੋਂ ਮੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਇਹ Google Pay ਕਰ ਲੋਗੇ ਮੈਂ ਕੁਇਨ ਕਰ ਲਾਂਗੇ ਉਹਨੇ ਆਪਣੀ ਜੇਬ ਚ ਪੈਸੇ ਵੀ ਕਿੰਨੇ ਥੋੜੇ 8-9000 ਰੁਪਇਆ ਕਹਿੰਦਾ ਪੱਕੀ ਮੈਂ Google Pay ਕਰ ਲਊਗਾ ਮੈਂ ਕਰ ਲਾਂਗਾ ਵਿੱਕੀ ਆਇਆ ਯਾਰ ਇਸ ਤੋਂ ਬਾਅਦ ਫਿਰ ਥੋੜੀ देर ਬਾਅਦ ਇੱਕ ਜਣਾ ਹੋਰ ਆਇਆ ਨੰਗਦੇ ਬਾਨੇ ਚ ਹੀ ਉਹਨੇ ਦੱਤਰ ਸਾਈਡ ਤੇ ਲਗਾਇਆ ਸੀ ਉਹ ਆ ਗਿਆ ਹੱਥ ਜੋੜ ਕੇ ਅਜਾਂਕਲ ਹੋ ਗਿਆ ਮੈਂ ਕਹਾਂ ਜੀ ਹੁਕਮ ਕਰੋ ਮਹਾਰਾਜ ਕਿਧਰ ਆਏ ਜੀ ਐਸਾ ਸੇਵਾ ਸੁਭੋਲੇ ਹਨ ਬਸ ਤੁਸੀਂ ਆ ਤੇ ਉਹਨੇ ਜਨ ਉਹਨੇ ਦਾਤਰ ਕੱਟ ਲਿਆ ਜਿਹੜਾ ਪਹਿਲਾ ਆ ਕੇ ਬੈਠਾ ਸੀ ਉਹਨੇ ਪਿਸਤਰ ਕੱਟ ਲਈ ਤੇ ਇੱਕ ਨਾਲ ਫਿਰ ਤੀਸਰਾ ਉਹ ਹੋਰ ਆ ਗਿਆ ਉਹ ਮੋਨਾ ਸੀ ਉਸਨੂੰ ਮੋਨਾ ਤੇ ਮੂੰਹ ਮ ਬੰਨਿਆ ਹੋਇਆ ਸੀ ਉਹਨੇ ਜਿਹੜਾ ਪਹਿਲਾ ਉਹਨੇ ਉਹਨੇ ਮੂੰਹ ਖੋਲਿਆ ਰਮਾਲ ਥੱਲੇ ਕੀਤਾ ਸੀ ਉਹਨੇ ਉਹ ਇੱਕ ਦਿਨ ਪਹਿਲਾਂ ਵੀ ਇੱਕ ਵਾਰ ਆਇਆ ਹਫਤਾ ਪਹਿਲਾਂ ਵੀ ਆਇਆ ਮੁੰਦਰੀ ਦੇਖ ਕੇ ਚੱਲ ਗਿਆ ਸੀ ਪਰ ਅੱਜ ਉਹ ਨੇ ਲੁੱਟ ਗੋ ਕਰਕੇ ਵੇ ਭੱਜ ਗਿਆ ਕਿੰਨਾ ਸਾਰਾ ਸਮਾਨ ਗਿਆ ਸੋਨਾ 7 ਟੋਲੇ ਤੇ 6 ਟੋਲੇ ਇੱਕ 13 ਟੋਲੇ ਤੋਂ ਨਾ 130 ਗ੍ਰਾਮ ਤੋਂ ਨਾ ਮਿਲਦੀ ਵੀ ਗਿਆ ਕੁਛ ਹਾਂਜੀ ਨਗਦੇ 4-5000 ਰੁਪਏ ਗੱਲੇ ਚ ਲੈ ਗਏ ਕੱਢ ਕੇ ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ ਚ ਪਏ ਉਹ ਉਹ ਵੀ ਨਾ ਗੁਟਕਾ ਸਾਹਿਬ ਨਾਲ ਲੱਗੇ ਹਾਂਜੀ ਅੱਛਾ ਜੀ ਇਹ ਵੀ ਆਪਣੀ ਦੁਕਾਨ ਦਾ ਕੀ ਨਾਮ ਹੈ ਮੇਰਾ ਬੱਬਰ ਜੀਲਰ ਜੀ ਮੰਨਗਰ ਪਟਾਲਾ ਜੀ ਸਰ ਤੇਰਾ ਪਹਨ ਲੱਗਦੇ ਵਿੱਚ ਬੱਬਰ ਜੀਲਰ ਹੈ ਜੀ ਉਹ ਤੇ ਆਪਣੇ ਤੇ ਬੰਦੇ ਆ মোটরসাইকেল ਤੇ ਉਹ ਮੁੰਦਰੀਆ ਲੈੜੀ ਦੇ ਮੁੰਦਰੀਆ ਵੇਖਣ ਦੇ ਬਾਹਰ ਉਹਨਾਂ ਕੋ ਕਨ ਪੁਆਇੰਟ ਤੇ 10 ਰੁਪਏ ਨਾਲ 300 ਗ੍ਰਾਮ ਖੋਣ ਲੈ ਕੇ ਜੀ ਉਹ ਅੱਜਾਦ ਕਰਕੇ ਗੋਸ਼ੀਆਂ ਦੀ ਪਾਲ ਕਰਦੇ ਮੋਲ ਸਰਦਾਰ ਸਿੰਘ ਸਰਦਾਰ ਸਿੰਘ ਇੱਕ ਨਾ ਖਾਕੀ ਪੱਗ ਬੰਨੀ ਸੀ ਚੱਕ ਜਕੜ ਪਾਈ ਸੀ ਆਹ ਕੋਈ ਕਿਹੜਾ ਦਬਾਣਾ ਬਣਿਆ ਤੇ ਚਿੱਟਾ ਛੋਲਾ ਪਾਇਆ ਸੀ ਸੋ ਸਰ ਕੋ ਸੀਸੀਟੀਵੀ ਫੋਟੋਸ ਵੀ ਹੈਗੀ ਘਰਾਂ ਦੇ ਸੀਸੀਟੀਵੀ ਫੋਟੋਸ ਵੀ ਆ ਗਈਆਂ ਖੰਗਾਲ ਦੇ ਬਾਕੀ ਕੈਮਰੇ ਚ ਚੈੱਕ ਕਰ ਰਿਹਾ